ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਦੋਂ ਕੰਵਲ ਪ੍ਰੀਤ ਨੂੰ ਉਸਦੇ ਘਰ ਛੱਡ ਕੇ ਆਉਂਦਾ ਹੈ ਤਾਂ ਰਸਤੇ 'ਚ ਉਸ ਨੂੰ ਸੋਨੂੰ ਮਿਲ ਜਾਂਦਾ ਹੈ ਤੇ ਉਹ ਉਸ ਨੂੰ ਕਹਿੰਦਾ ਹੈ ਕਿ ਹਾਂ ਵੀ ਕੀ ਗੱਲ ਹੋਈ, ਤੂੰ ਸਾਡੇ ਘਰ ਕਿਉਂ ਨਹੀਂ ਆਇਆ? ਤੇ ਕੰਵਲ ਕਹਿੰਦਾ ਹੈ ਕਿ ਨਹੀਂ ਨਹੀਂ, ਮੈਂ ਥੋੜ੍ਹਾ ਜਲਦੀ ਵਿੱਚ ਹਾਂ, ਮੈਂ ਘਰ ਵਾਪਸ ਜਾਣਾ ਹੈ। ਤੇ ਉੱਧਰ ਦੂਜੇ ਪਾਸੇ ਮੰਮੀ ਤੇ ਵਿੱਕੀ ਆਪਸ ਵਿੱਚ ਗੱਲਾਂ ਕਰ ਰਹੇ ਹੁੰਦੇ ਹਨ ਕਿ ਅਮਨ ਨੇ ਜਿਹੜਾ ਸਾਡੇ ਘਰੋਂ ਜਾਣ ਦਾ ਫੈਸਲਾ ਕੀਤਾ, ਇਹ ਬਹੁਤ ਹੀ ਵਧੀਆ ਹੈ, ਕਿਉਂਕਿ ਉਹ ਤਾਂ ਹੈ ਹੀ ਇੱਕ ਨੰਬਰ ਦੀ ਭੁੱਖੀ। ਉਹ ਤੇ ਇੱਥੋਂ ਸਾਰਾ ਕੁਝ ਲੈਣ ਦੀ ਚਾਲ ਵਿੱਚ ਹੀ ਆਈ ਸੀ। ਉਸ ਨੂੰ ਤਾਂ ਰੋਜ਼ ਨਵੇਂ-ਨਵੇਂ ਸੂਟ, ਨਵੀਆਂ-ਨਵੀਆਂ ਚੀਜ਼ਾਂ ਤੇ ਨਵੀਆਂ-ਨਵੀਆਂ ਰਸ ਜਾਣ ਜਗ੍ਹਾ 'ਤੇ ਜਾਣ ਦਾ ਸ਼ੌਂਕ ਚੜ੍ਹਿਆ ਰਹਿੰਦਾ ਸੀ। ਬਸ ਇਸ ਕਰਕੇ ਚੰਗਾ ਹੀ ਹੋਇਆ ਕਿ ਅਮਨ ਇੱਥੋਂ ਚਲੀ ਗਈ, ਕਿਉਂਕਿ ਵਿੱਕੀ ਤੇ ਵਿੱਕੀ ਦੀ ਮੰਮੀ ਕਹਿੰਦੇ ਨੇ ਕਿ ਜਿੰਨਾ ਲਾਲਚ ਉਹਨਾਂ ਨੂੰ ਹੈ ਪ੍ਰੀਤ ਦੇ ਘਰੋਂ ਸਮਾਨ ਆਉਣ ਦਾ, ਉਹ ਸਾਰਾ ਕੁਛ ਸਿਰਫ ਉਹਨਾਂ ਵਾਸਤੇ ਹੀ ਰਵੇ। ਤੇ ਵਿੱਕੀ ਕਹਿੰਦਾ ਕਿ ਜੇਕਰ ਉਹ ਇੱਥੇ ਰਹਿੰਦੀ ਤਾਂ ਸਾਨੂੰ ਉਸਦੇ ਵਿਆਹ ਦੇ ਨਾਲ ਨਾਲ ਉਸਨੂੰ ਸਾਰਾ ਸਮਾਨ ਵੀ ਦੇਣਾ ਪੈਣਾ ਸੀ। ਅਸੀਂ ਉਸਨੂੰ ਆਪਣੀ ਕੁੜੀ ਬਣਾ ਕੇ ਅਗਰ ਵਿਆਹ ਕਰਦੇ ਤਾਂ ਜਿਵੇਂ ਪ੍ਰੀਤ ਅੱਜ ਆਪਣੇ ਘਰੋਂ ਸਮਾਨ ਢੋ ਢੋ ਕੇ ਲਿਆਂਦੀ ਹੈ, ਸਾਨੂੰ ਵੀ ਉੱਧਰ ਭੇਜਣਾ ਪੈਣਾ ਸੀ। ਪਰ ਇਹ ਸਾਰੀਆਂ ਗੱਲਾਂ ਜਦੋਂ ਪ੍ਰੀਤ ਦੇ ਕੰਨਾਂ ਵਿੱਚ ਪੈਂਦੀਆਂ ਨੇ ਤਾਂ ਉਹ ਇਹ ਸਾਰਾ ਕੁਝ ਸੁਣ ਕੇ ਹੈਰਾਨ ਰਹਿ ਜਾਂਦੀ ਹੈ ਤੇ ਸੋਚਣ ਲੱਗ ਜਾਂਦੀ ਹੈ ਕਿ ਮੇਰੇ ਭਰਾ ਭਰਜਾਈ ਬਿਲਕੁਲ ਠੀਕ ਕਹਿ ਰਹੇ ਸੀ ਕਿ ਵਿੱਕੀ ਤੇ ਉਸਦੀ ਮੰਮੀ ਬਹੁਤ ਲਾਲਚੀ ਹਨ। ਜਦੋਂ ਇਹ ਸਾਰੀਆਂ ਗੱਲਾਂ ਪ੍ਰੀਤ ਸੁਣਦੀ ਹੈ ਤੇ ਉਹ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਤੇ ਵਿੱਕੀ ਤੇ ਉਸਦੀ ਮੰਮੀ ਹੈਰਾਨ ਰਹਿ ਜਾਂਦੇ ਹਨ ਕਿ ਇਹ ਕਿਹੜੇ ਵੇਲੇ ਆਈ। ਜਦੋਂ ਪ੍ਰੀਤ ਅਚਾਨਕ ਘਰ ਆ ਜਾਂਦੀ ਹੈ ਤੇ ਸਾਰੀਆਂ ਗੱਲਾਂ ਸੁਣ ਲੈਂਦੀ ਹੈ ਤਾਂ ਉਸ ਦੇ ਅੱਖਾਂ ਦੇ ਸਾਹਮਣੇ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ ਹੈ। ਉਸ ਨੂੰ ਸਮਝ ਆ ਜਾਂਦੀ ਹੈ ਕਿ ਵਾਕਈ ਮੇਰੇ ਭਰਾ ਭਰਜਾਈ ਠੀਕ ਕਹਿ ਰਹੇ ਸੀ, ਵਿੱਕੀ ਤੇ ਉਸਦੀ ਮੰਮੀ ਲਾਲਚੀ ਨੇ। ਇਹਨਾਂ ਨੇ ਮੈਨੂੰ ਸਿਰਫ ਇੱਕ ਕਠਪੁਤਲੀ ਬਣਾ ਕੇ ਰੱਖਿਆ ਹੈ। ਮੈਂ ਇਹਨਾਂ ਪਿੱਛੇ ਆਪਣੇ ਮਾਂ-ਬਾਪ ਤੱਕ ਨੂੰ ਬੁਰਾ ਬੋਲ ਕੇ ਆਈ ਹਾਂ, ਆਪਣੇ ਭਰਾ ਭਰਜਾਈ ਤੱਕ ਨੂੰ ਬੁਰਾ ਬੋਲ ਕੇ ਆਈ ਹਾਂ। ਪਰ ਵਿੱਕੀ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦਾ। ਉਹ ਕਹਿੰਦਾ ਹੈ ਕਿ ਨਹੀਂ, ਅਸੀਂ ਤਾਂ ਇੱਦਾਂ ਦਾ ਕੁਛ ਨਹੀਂ ਕਹਿ ਰਹੇ। ਤਾਂ ਪ੍ਰੀਤ ਕਹਿੰਦੀ ਹੈ ਕਿ ਤੁਸੀਂ ਮੈਨੂੰ ਪਾਗਲ ਸਮਝ ਕੇ ਰੱਖਿਆ ਹੈ, ਮੈਂ ਖੁਦ ਦੇਖਿਆ ਸੁਣਿਆ ਹੈ ਕਿ ਤੁਸੀਂ ਕਿੱਦਾਂ ਗੱਲਾਂ ਕਰ ਰਹੇ ਸੀ। ਤਾਂ ਵਿੱਕੀ ਕਹਿੰਦਾ ਹੈ ਕਿ ਅਸੀਂ ਕੁਝ ਨਹੀਂ ਕਰ ਰਹੇ ਸੀ, ਅਸੀਂ ਸਿਰਫ ਤੇਰੀਆਂ ਤਾਰੀਫਾਂ ਹੀ ਕਰ ਰਹੇ ਸੀ। ਪਰ ਪ੍ਰੀਤ ਨੂੰ ਹੁਣ ਉਹਨਾਂ 'ਤੇ ਇੱਕ ਪਰਸੈਂਟ ਵੀ ਵਿਸ਼ਵਾਸ ਨਹੀਂ ਰਿਹਾ ਤੇ ਪ੍ਰੀਤ ਹੁਣ ਫੈਸਲਾ ਕਰ ਲੈਂਦੀ ਹੈ ਕਿ ਮੈਂ ਵਿੱਕੀ ਨਾਲ ਇੱਕ ਮਿੰਟ ਨਹੀਂ ਰਹਿਣਾ, ਕਿਉਂਕਿ ਉਸ ਨੂੰ ਇੱਦਾਂ ਲੱਗਦਾ ਹੈ ਕਿ ਮੇਰੀ ਭੂਆ ਬਿਲਕੁਲ ਠੀਕ ਹੈ, ਮੇਰੀ ਭੂਆ ਨਾਲ ਵੀ ਤੁਸੀਂ ਸ਼ਰੀਕਾ ਬਣਾਇਆ ਜਿਸ ਨੇ ਮੇਰਾ ਰਿਸ਼ਤਾ ਕਰਾਇਆ। ਜਦ ਤੁਸੀਂ ਮੇਰੀ ਭੂਆ ਦੇ ਨਹੀਂ ਬਣੇ ਤਾਂ ਮੇਰੇ ਤੇ ਮੇਰੇ ਘਰ ਵਾਲਿਆਂ ਦੇ ਕਿੱਥੋਂ ਬਣ ਜਾਓਗੇ? ਇਸ ਕਰਕੇ ਉਹ ਫੈਸਲਾ ਕਰਦੀ ਹੈ ਕਿ ਹੁਣ ਉਹ ਇੱਥੇ ਨਹੀਂ ਰਹੇਗੀ। ਉਹ ਵਿੱਕੀ ਨੂੰ ਸਾਫ਼ ਕਹਿ ਦਿੰਦੀ ਹੈ ਕਿ ਮੈਨੂੰ ਤੇਰੇ ਤੋਂ ਡਿਵੋਰਸ ਚਾਹੀਦਾ ਹੈ। ਮੈਂ ਜਲਦਬਾਜ਼ੀ ਵਿੱਚ ਆ ਕੇ ਵਿਆਹ ਲਈ ਹਾਂ ਕਰ ਦਿੱਤੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਤੂੰ ਇੰਨਾ ਖਰਾਬ ਨਿਕਲੇਗਾ ਤੇ ਤੇਰੀ ਮੰਮੀ ਵੀ ਤੇਰਾ ਸਾਥ ਦੇਗੀ। ਹੁਣ ਉਹ ਫੈਸਲਾ ਕਰਦੀ ਹੈ ਕਿ ਮੈਂ ਵਿੱਕੀ ਨਾਲ ਇੱਕ ਮਿੰਟ ਨਹੀਂ ਰਹਿਣਾ ਤੇ ਉਹ ਉਸ ਨੂੰ ਕਹਿੰਦੀ ਹੈ ਕਿ ਮੈਂ ਆਪਣੇ ਘਰ ਦੁਬਾਰਾ ਵਾਪਸ ਜਾ ਰਹੀ ਹਾਂ। ਹੁਣ ਅੱਗੇ ਦੇਖਦੇ ਹਾਂ ਕਿ ਪ੍ਰੀਤ ਦਾ ਅਗਲਾ ਕਦਮ ਕੀ ਹੋਏਗਾ। ਧੰਨਵਾਦ।